ਖੰਨਾ ਵਿਖੇ ਹੋਇਆ ਦਰਦਨਾਕ ਹਾਦਸਾ, ਬਲੈਰੋ ਗੱਡੀ ਦੀ ਹੋਈ ਟਰੈਕਟਰ ਟਰਾਲੀ ਨਾਲ ਟੱਕਰ, ਇੱਕ ਦੀ ਮੌਤ, ਕਈ ਗੰਭੀਰ ਜ਼ਖਮੀ। ਮਿਲੀ ਜਾਣਕਾਰੀ ਦੇ ਅਨੁਸਾਰ ਖੰਨਾ ਦੇ ਮਲੇਰਕੋਟਲਾ ਰੋਡ ਤੇ ਜਰਗ ਨੇੜੇ ਦਰਦਨਾਕ ਸੜਕ ਹਾਦਸੇ ਵਿੱਚ ਬਰਾਤੀਆਂ ਨਾਲ ਭਰੀ ਬਲੈਰੋ ਗੱਡੀ ਪਰਾਲੀ ਨਾਲ ਭਰੇ ਹੋਏ ਟਰੈਕਟਰ ਟਰਾਲੀ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਬਲੈਰੋ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਬਲੈਰੋ ਚਾਲਕ ਵਿੱਕੀ ਨਿਵਾਸੀ ਮਾਨਸਾ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਗੱਡੀ ਦੇ ਵਿੱਚ ਸਵਾਰ 6 ਤੋਂ 7 ਬਰਾਤੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਤਿੰਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉੱਥੇ ਹੀ ਜ਼ਖਮੀ ਲਵਪ੍ਰੀਤ ਨੇ ਦੱਸਿਆ ਕਿ ਉਹ ਬਲੈਰੋ ਗੱਡੀ 'ਚ ਸਵਾਰ ਹੋ ਕੇ ਬਰਾਤ 'ਚੋਂ ਵਾਪਸ ਆ ਰਹੇ ਸੀ।
ਮੈਂ ਲਵਪ੍ਰੀਤ ਹੈ ਜੀ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਨਾਭੇ ਬੋੜਾਂ ਗੇਟ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਪ੍ਰੋਗਰਾਮ ਤੋਂ ਆ ਰਹੇ ਸੀ, ਚਮਕੌਰ ਸਾਹਿਬ ਤੋਂ ਜੀ।
ਕੀ ਪ੍ਰੋਗਰਾਮ ਸੀ?
ਪ੍ਰੋਗਰਾਮ ਵਿਆਹ ਦਾ ਪ੍ਰੋਗਰਾਮ ਸੀਗਾ ਜੀ ਆਪਣਾ।
ਹੋਇਆ ਕੀ ਅੱਜ?
ਮੈਂ ਤਾਂ ਪਿੱਛੇ ਫੋਨ 'ਤੇ ਗੱਲ ਕਰ ਰਿਹਾ ਸੀਗਾ ਜੀ। ਟਰਾਲੀ ਮੈਨੂੰ ਇੱਕੋ ਦਮ, ਮੈਨੂੰ ਐਵੇਂ ਨਹੀਂ ਪਤਾ ਲੱਗਿਆ ਵੀ ਹੋਇਆ ਕਿ ਮੈਂ ਤਾਂ ਫੋਨ 'ਤੇ ਗੱਲ ਕਰ ਰਿਹਾ ਸੀ ਘਰੇ ਵੀ ਉਹ ਟਰਾਲੀ ਇੱਕੋ ਦਮ ਲੱਗੀ ਜੀ, ਅਸੀਂ ਸਾਰੇ ਫੱਟੜ ਹੋ ਗਏ ਮਤਲਬ ਜੀ। ਮੈਨੂੰ ਤਾਂ ਜਦ ਪਤਾ ਲੱਗਾ ਜੀ, ਮੈਂ ਮੂਹਰੇ ਧਿਆਨ ਨਹੀਂ ਸੀਗਾ ਮੇਰਾ।
ਕਿੰਨੀ ਗੱਡੀ ਕਿਹੜੀ ਸੀ?
ਹੈ ਜੀ?
ਕਿਹੜੀ ਗੱਡੀ 'ਚ ਸੀ?
ਗੱਡੀ ਸਾਡੇ ਨਾਲ ਨਾਲੇ ਮੁੰਡਾ ਆਪਣਾ ਵਿੱਕੀ ਹੈ ਜੀ, ਆਪਣੇ ਜੀਜਾ ਜੀ ਨੇ, ਉਹ ਵੀ ਆਪਣਾ ਮੁੰਡਾ ਨਾਲ ਕੰਮ ਕਰਦਾ ਕਾਕਾ ਉਹਦੇ।
ਹੈ ਕਿਹੜੀ ਸੀ?
ਹੈ ਬਲੈਰੋ, ਬਲੈਰੋ ਗੱਡੀ ਸੀਗੀ। ਹਾਂਜੀ।
ਕਿੰਨੇ ਜਣੇ ਸੀ ਗੱਡੀ 'ਚ ਟੋਟਲ?
ਅਸੀਂ 6-7 ਜਣੇ ਸੀਗੇ ਜੀ।
ਲੇਡੀਜ਼ ਵੀ ਸੀ ਨਾਲ?
ਨਹੀਂ ਨਹੀਂ, ਲੇਡੀ।
ਤੇ ਕਿੰਨੇ ਜਣੇ ਜ਼ਖਮੀ ਹੋਏ ਆ?
ਜ਼ਖਮੀ ਤਾਂ ਅਸੀਂ ਆ ਉਰੇ ਤਿੰਨ ਚਾਰ ਜਣੇ ਜ਼ਖਮੀ ਹੋਏ ਜੀ। ਚਲਾ ਰਿਹਾ ਸੀਗਾ ਮੁੰਡਾ ਜਿਹੜਾ ਜੀ, ਉਹ ਤਾਂ ਉਹ ਵੀ ਸੀਰੀਅਸ ਨੇ।
ਓਵਰਟੇਕ ਕਰਨ ਲੱਗੇ ਜਾਂ ਕਿੱਦਾਂ?
ਨਹੀਂ ਨਹੀਂ, ਮੋੜ 'ਤੇ ਹੋਇਆ ਜੀ ਇਹ।
ਮੋੜ ਤੇ?
ਹਾਂ।
ਮੋੜ ਤੇ ਹੋਇਆ?
ਆਪਣਾ ਇੱਧਰੋਂ ਜਰਗ ਕਣੀ ਹੁੰਦੇ ਜੀ ਆਪਾਂ ਮੋੜ 'ਤੇ। ਹਾਂਜੀ।
ਤੇ ਤੁਹਾਨੂੰ ਉੱਥੇ ਲੈ ਕੇ ਕੌਣ ਆਇਆ ਫਿਰ ਹਸਪਤਾਲ?
ਲੈ ਕੇ ਸਾਨੂੰ ਐਂਬੂਲੈਂਸ ਆਈ ਹੈ ਜੀ, ਉੱਥੇ ਫੋਨ ਕਰਤਾ ਸੀਗਾ। ਨਾਲ ਦੇ ਮੁੰਡੇ ਕੋਈ ਜਾ ਰਹੇ ਸੀਗੇ, ਉਹਨਾਂ ਨੇ ਫੋਨ ਕਰਤਾ ਸੀਗਾ ਜੀ। ਹਾਂਜੀ।
ਨਿਰਮਲ ਸਿੰਘ ਜੀ।
ਕਿੱਥੇ ਰਹਿੰਦੇ ਜੀ?
ਬੜੀ ਮੈਂ ਰਹਿਣਾ ਘਰ 'ਚ ਬਈ, ਉੱਥੇ ਸੌਰ ਮੰਗੇ ਵਾਲੇ ਰਹਿੰਦਾ ਜੀ।
ਤੇ ਕੀ ਹੋਇਆ ਸੀ ਅੱਜ ਆਪਣੇ ਨਾਲ?
ਤੇ ਬਰਾਤ ਗਈ ਸੀਗੀ ਜੀ।
ਕਿੱਥੇ?
ਚਮਕੌਰ ਸਾਹਿਬ ਜੀ। ਹਾਂਜੀ, ਭਤੀਜੇ ਦਾ ਵਿਆਹ ਸੀ ਸਾਡੇ ਦਾ। ਬਰਾਤ ਤੋਂ ਬਾਅਦ ਭੜੀ ਮਾਨਸਾ ਤੋਂ ਜੀ।
ਕਿੱਥੋਂ ਸੀ ਤੁਸੀਂ? ਭੜੀ ਮਾਨਸਾ।
ਹਾਂਜੀ।
ਇਹ ਕਿੱਥੇ ਪੈਂਦਾ ਭੜੀ ਮਾਨਸਾ?
ਬਾਗੜੀਆਂ ਲਵੇ।
ਬਾਗੜੀਆਂ।
ਹਾਂਜੀ।
ਅੱਛਾ, ਹੋਇਆ ਕੀ ਸੀ?
ਅਚਾਨਚੱਕ ਕੋਈ ਟਰਾਲੀ ਆ ਗਈ ਜੀ, ਮੋੜ ਬਾਹਲਾ ਖਤਰਨਾਕ ਜਿਹਾ ਮੋੜ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਇਹ 7-8 ਜਣੇ ਆ।
ਕਿੰਨੇ ਜਣੇ ਸੱਟਾਂ ਲੱਗੀਆਂ?
ਸੱਟਾਂ ਕਾਫੀ ਬੰਦਿਆਂ ਦੇ ਲੱਗੀਆਂ ਨੇ ਜੀ।
ਸੀਰੀਅਸ ਕਿੰਨੇ ਆ?
ਦੋ ਸੀਰੀਅਸ ਨੇ ਜੀ, ਇੱਕ ਦੀ ਡੈਥ ਹੋ ਗਈ।
ਉਹਦਾ ਨਾਮ ਕੀ ਹੈ ਡੈਥ ਹੋਈ ਹੈ?
ਵਿੱਕੀ ਕਹਿੰਦੇ ਨੇ ਜੀ।
ਉਹ ਕਿੱਥੇ ਰਹਿਣ ਵਾਲੇ?
ਉਹ ਭੜੀ ਮਾਨਸੇ ਰਹਿੰਦੇ ਨੇ।
ਵਿਆਹਿਆ ਹੋਇਆ ਸੀ?
ਹਾਂਜੀ ਹਾਂਜੀ।
ਤੇ ਬੱਚੇ ਵਗੈਰਾ ਹੈਗੇ?
ਹਾਂਜੀ, ਦੋ ਗੁੱਡੀਆਂ ਨੇ ਜੀ।
ਤੇ ਹੁਣ ਡਾਕਟਰ ਕੀ ਕਹਿ ਰਹੇ ਆਪਾਂ ਨੂੰ?
ਡਾਕਟਰ ਕੁਛ ਨਹੀਂ ਦੱਸ ਰਹੇ ਜੀ, ਮੇਰੇ ਤਾਂ ਪੱਟੀ ਹਾਲ ਤੱਕ ਨਹੀਂ ਹੋਈ। ਆ ਦੇਖ ਲਓ, ਤੁਹਾਡੇ ਬਲੱਡ ਤੁਹਾਡੇ ਸਾਹਮਣੇ ਆ ਰਿਹਾ।
ਕਿੰਨਾ ਚਿਰ ਹੋ ਗਿਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆ ਨੂੰ?
ਹੋ ਗਿਆ ਜੀ, ਘੰਟਾ ਡੇਢ ਘੰਟਾ ਹੋ ਗਿਆ ਜੀ।
ਤੇ ਉੱਥੇ ਲੈ ਕੇ ਕੌਣ ਆਇਆ ਤੁਹਾਨੂੰ ਇੱਥੇ?
ਸਾਨੂੰ ਐਂਬੂਲੈਂਸ 'ਚ ਭੇਜਿਆ ਜੀ, ਮੁਲਾਜ਼ਮ ਆਏ ਸੀਗੇ, ਐਂਬੂਲੈਂਸ ਬੁਲਾਈ ਉੱਥੇ, ਫਿਰ ਉਰੇ ਰੈਫਰ ਕੀਤੇ ਜੀ।
ਮਤਲਬ ਇਲਾਜ ਹੋ ਰਿਹਾ ਤੁਹਾਡਾ ਹੁਣ ਇੱਥੇ?
ਹਾਂਜੀ, ਨਹੀਂ ਜੀ, ਕੁਛ ਨਹੀਂ।
ਇਲਾਜ ਨਹੀਂ ਹੋ ਰਿਹਾ।
ਨਹੀਂ।
ਤੇ ਹੁਣ ਡਾਕਟਰ ਕੀ ਕਹਿ ਰਹੇ ਆ ਤੁਹਾਨੂੰ?
ਡਾਕਟਰ ਨੇ ਕੁਛ ਨਹੀਂ ਦੱਸ ਰਹੇ ਜੀ, ਤੁਹਾਡੇ ਸਾਹਮਣੇ ਹੀ ਹੈ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਹੂੰ।
ਆ ਰਹੇ ਸੀ। ਸਾਡਾ ਜਿਹੜੀਆਂ ਆਪਣੀ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਸਾਡੇ 7 ਬੰਦੇ ਸੀਰੀਅਸ ਨੇ, ਉਹਨਾਂ ਦੇ ਵਿੱਚੋਂ 3 ਬੰਦੇ ਇਹਨਾਂ ਨੇ ਚੰਡੀਗੜ੍ਹ ਰੈਫਰ ਕਰੇ ਨੇ। ਐਂਬੂਲੈਂਸ ਨਹੀਂ ਉਰੇ ਆ ਰਹੀ।
ਕਿੰਨਾ ਟਾਈਮ ਹੋ ਗਿਆ ਜੀ?
ਸਾਡੇ ਘੰਟਾ ਹੋ ਗਿਆ ਵੀ ਜੀ, ਬੰਦੇ ਸੀਰੀਅਸ ਨੇ, ਐਂਬੂਲੈਂਸ ਆ ਨਹੀਂ ਰਹੀ, ਨਾ ਉਰੇ ਕੋਈ ਪ੍ਰਾਈਵੇਟ ਐਂਬੂਲੈਂਸ ਨਾ ਸਰਕਾਰੀ ਹੈ, ਕੁਝ ਵੀ ਨਹੀਂ ਹੈਗਾ।
ਡਾਕਟਰ ਕੀ ਕਹਿੰਦੇ ਤੁਹਾਨੂੰ?
ਡਾਕਟਰ ਕਹਿੰਦੇ ਜੀ ਸਰਕਾਰੀ ਐਂਬੂਲੈਂਸ ਸਾਰੀਆਂ ਬੀਜੀ ਨੇ, ਵੀ ਜੇ ਕੋਈ ਸਰਕਾਰ ਪ੍ਰਾਈਵੇਟ ਤੁਸੀਂ ਲਿਆ ਸਕਦੇ ਹੋ ਤਾਂ ਲੈ ਜਾਓ।
ਨਹੀਂ, ਡਾਕਟਰ ਨੇ ਆਪ ਗੱਲ ਕਹੀ ਹੈ?
ਇਹ ਡਾਕਟਰ ਨੇ ਕਹੀ ਹੈ ਜੀ।
ਤੇ ਕਿੱਥੇ ਹੋਇਆ ਐਕਸੀਡੈਂਟ ਇਹ?
ਇਹ ਐਕਸੀਡੈਂਟ ਆਪਣਾ ਜੀ ਜੌੜੇ ਪੁਲਾਂ ਸੇ ਹੋਇਆ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਅਸੀਂ ਕੋਈ ਐਂਬੂਲੈਂਸ, ਸਾਡੇ ਮਰੀਜ਼ਾਂ ਦਾ ਕੋਈ ਹੱਲ ਹੋ ਜਾਵੇ ਜੀ। ਇੱਕ ਮਰੀਜ਼ ਸਾਡਾ ਡੈੱਡ ਹੋ ਚੁੱਕਿਆ।
ਤੇ ਡਾਕਟਰ ਜਦੋਂ ਸੱਤ ਜ਼ਖਮੀ ਆਏ ਨੇ, ਕੋਈ ਬਾਹਰੋਂ ਡਾਕਟਰ ਨੇ ਬੁਲਾਇਆ ਗਿਆ?
ਕੋਈ ਕੋਈ ਡਾਕਟਰ ਨਹੀਂ ਜੀ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਝ ਨਹੀਂ ਹੋ ਰਿਹਾ ਉਹਨਾਂ ਦਾ, ਕੁਝ ਵੀ ਨਹੀਂ ਜੀ।
ਐਮਰਜੈਂਸੀ ਦੀ ਹਾਲਤ 'ਚ ਕੋਈ ਨਹੀਂ ਹੋਰ ਬੁਲਾਇਆ?
ਕੋਈ ਕੁਝ ਵੀ ਨਹੀਂ ਜੀ, ਕੁਝ ਵੀ ਨਹੀਂ ਹੈਗਾ। ਆਹ ਦੇਖ ਲਓ, ਪਰਚੀਆਂ ਨੇ ਜੀ ਕੋਲ। ਕੋਈ ਪ੍ਰਾਈਵੇਟ ਐਂਬੂਲੈਂਸ ਲਈ ਵੀ 2 ਘੰਟੇ ਹੋ ਗਈ ਸਾਨੂੰ ਬਿਲਕਦੇ ਨੂੰ, ਪ੍ਰਾਈਵੇਟ ਐਂਬੂਲੈਂਸ ਵੀ ਨਹੀਂ ਕੋਈ ਆ ਰਹੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਜੀ ਆਪਣੇ ਚਮਕੌਰ ਸਾਹਿਬ ਤੋਂ ਬਰਾਤ ਵਾਪਸ ਆ ਰਹੀ ਸੀ ਸਾਡੀ।
ਐਕਸੀਡੈਂਟ ਹੋਇਆ ਕਿੱਥੇ ਸੀ ਇਹ?
ਇਹ ਜੌੜੇ ਪੁਲਾਂ ਤੇ ਜੀ।
ਕਿੰਨੇ ਜਣੇ ਸੀ ਉਹਦੇ ਵਿੱਚ?
ਐਂਬੂਲੈਂਸ ਉਹ ਗੱਡੀ ਦੇ ਵਿੱਚ 6-7 ਜਣੇ ਸੀਗੇ ਸਾਡੇ, 7 ਜਣੇ ਸੀਗੇ।
ਕਿੰਨੇ ਦੇ ਸੱਟਾਂ ਕਿੰਨੇ ਲੱਗੀਆਂ?
ਸੱਤਾਂ ਦੀ ਲੱਗੀਆਂ ਨੇ, ਤਿੰਨ ਸੀ।
ਇਹ ਚਮਕੌਰ ਸਾਹਿਬ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਆਪਣਾ ਸਾਡਾ ਭੈੜੀ ਮਾਨਸਾ ਪਿੰਡ ਹੈ ਜੀ। ਹਾਂਜੀ, ਨਹੀਂ, ਸਾਰੇ ਜੈਂਟਸ ਸੀਗੇ ਜੀ।
ਕੋਈ ਗੱਲ ਨਹੀਂ ਵੀਰੇ, ਤੇਰਾ ਵੀ ਪ੍ਰਬੰਧ।
ਹਾਂਜੀ, ਰਾਤ ਸਾਡੇ ਕੋਲ ਮਾਸ ਐਮਰਜੈਂਸੀ ਆਈ। ਉਹਦੇ ਵਿੱਚ ਸਾਡੇ ਕੋਲੇ 8 ਤੋਂ 9 ਬੰਦੇ ਆਏ, ਜੋ ਉਹਨਾਂ ਨੇ ਦੱਸਿਆ ਵੀ ਨੀਅਰ ਜੌੜੇ ਪੁਲ, ਮਲੇਰਕੋਟਲਾ ਵਾਲੀ ਸਾਈਡ ਜੌੜੇ ਪੁਲ ਦੇ ਕੋਲੇ ਟਰਾਲੀ ਦੇ ਨਾਲ ਟੱਕਰ ਹੋਈ ਆ ਉਹਨਾਂ ਦੀ। ਉਹਦੇ ਕਰਕੇ ਸਾਡੇ ਕੋਲੇ 8-9 ਪੇਸ਼ੈਂਟਸ ਕਾਫੀ ਜ਼ਖਮੀ ਹਾਲਤ ਦੇ ਵਿੱਚ, ਕਾਫੀ ਕ੍ਰਿਟੀਕਲ ਸਿੱਕ ਕੰਡੀਸ਼ਨ ਦੇ ਵਿੱਚ ਆਏ। ਉਹਨਾਂ ਦੇ ਵਿੱਚੋਂ ਇੱਕ ਬੰਦੇ ਦੀ ਤਾਂ ਮੌਕੇ 'ਤੇ ਹੀ ਡੈਥ ਹੋ ਗਈ ਹੈ, ਜੋ ਸ਼ਾਇਦ ਡਰਾਈਵਰ ਦੱਸਿਆ ਜਾ ਰਿਹਾ, ਉਹਦੀ ਤਾਂ ਮੌਕੇ 'ਤੇ ਹੀ ਡੈਥ ਹੋ ਗਈ। ਬਾਕੀ ਜਿਹੜੇ 4 ਤੋਂ 5 ਪੇਸ਼ੈਂਟ ਸੀਗੇ, ਉਹਨਾਂ ਦੀ ਹਾਲਤ ਕਾਫੀ ਸਿੱਕ ਸੀਗੀ, ਮਲਟੀਪਲ ਇੰਜਰੀ ਸੀਗੀਆਂ, ਹੈਡ ਇੰਜਰੀਜ਼, ਚੈਸਟ ਇੰਜਰੀ ਸੀਗੀਆਂ ਉਹਨਾਂ ਦੇ ਵਿੱਚੋਂ। ਤਾਂ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਖੰਨਾ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਅੱਗੇ ਹਾਇਰ ਸੈਂਟਰ GMC 32 Chandigarh ਲਈ ਰੈਫਰ ਕਰ ਦਿੱਤਾ।
ਤੇ ਕਿੰਨੇ ਕੁ ਲੱਗ
ਹਾਂਜੀ, ਉਹਦੇ ਵਿੱਚੋਂ 4 ਪੇਸ਼ੈਂਟ I think refer ਹੋਏ ਆ, 4 to 5 patient refer ਹੋਏ ਆ।
ਤੇ ਜਿਹਦੀ ਡੈਥ ਹੋਈ ਸੀ ਉਹ ਬਰੋਡ ਡੈਡ ਹੈ?
ਹਾਂਜੀ, ਉਹ ਬ੍ਰੌਡ ਡੈਡ, ਬ੍ਰੌਡ ਡੈਡ। ਉਹ ਤਾਂ ਇੰਸਟੈਂਟ ਹੀ ਮੌਕੇ 'ਤੇ ਹੀ ਉਹਦੀ ਡੈਥ ਹੋ ਗਈ।